ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਖੜ੍ਹੇ ਆਂ। ਆਹ ਬੁੱਢਾ ਦਰਿਆ, ਅੱਗੇ ਜਾ ਕੇ ਆਹ ਪਾਣੀ ਸਾਰਾ ਬੁੱਢੇ ਦਰਿਆ 'ਚ ਜਾਂਦਾ, ਜਿਹੜਾ ਗੰਦ ਮੰਦ ਵਾਲਾ।
ਸਤਸੰਗ ਘਰ ਦੀ ਪੁਲੀ।
ਇੱਥੇ ਇੱਕ ਬਜ਼ੁਰਗ ਬਾਪੂ ਆ ਜੋਗਿੰਦਰ ਸਿੰਘ। ਕੁਝ ਚੀਜ਼ਾਂ ਨਾਲ ਸਾਡਾ ਵੀ ਜੁੜਾਵ ਹੋ ਜਾਂਦਾ, ਰਿਸ਼ਤਾ ਨਾਤਾ ਬਣ ਜਾਂਦਾ। ਮੇਰੇ ਫਾਦਰ ਸਾਹਿਬ ਵੀ, ਉਹਨਾਂ ਦਾ ਨਾਮ ਵੀ ਜੋਗਿੰਦਰ ਸਿੰਘ ਸੀ, ਅੱਜ ਉਹ ਦੁਨੀਆ ਤੇ ਨਹੀਂ। ਸਾਨੂੰ ਇੱਕ ਭੈਣ ਨੇ ਵੀਡੀਓ ਬਣਾ ਕੇ ਭੇਜੀ ਬਾਪੂ ਜੀ ਦੀ। ਬਾਪੂ ਜੀ ਬਹੁਤ ਬੁਰੀ ਹਾਲਤ ਦੇ ਵਿੱਚ ਇੱਥੇ ਇੱਕ ਗੰਦੇ ਕਮਰੇ ਦੇ ਵਿੱਚ ਪਏ ਨੇ। ਮਿਲਾਉਂਦੇ ਹਾਂ ਤੁਹਾਨੂੰ ਬਾਪੂ ਜੀ ਨੂੰ। ਤੁਸੀਂ ਦੇਖੋ, ਇਸ ਘਰ ਦੇ ਵਿੱਚ ਜਿੱਥੇ ਕੁਆਟਰ ਬਣੇ ਹੋਏ ਆ, ਪਰਦੇਸੀ ਰਹਿੰਦੇ ਨੇ, ਕਮਰੇ ਕਿਰਾਏ ਤੇ ਲੈ ਕੇ, ਜਿੱਥੇ ਕੋਈ ਮਜ਼ਦੂਰੀ ਕਰਨ ਵਾਲੇ ਪਰਦੇਸੀ ਜਿਹੜੇ ਆਉਂਦੇ ਆ ਪੰਜਾਬ 'ਚ, ਉਹ ਲੋਕ ਰਹਿੰਦੇ ਨੇ। ਤੇ ਇਹ 2 ਨੰਬਰ ਕਮਰੇ ਦੇ ਵਿੱਚ ਇੱਕ ਬਜ਼ੁਰਗ ਪਿਆ, ਜਿਹੜਾ ਨੰਗਾ ਹੀ ਪਿਆ। ਆਹ ਠੰਡ ਦੇਖੋ ਕਿੰਨੀ ਆ। ਇਹ ਪਿਆ ਸਰਦਾਰ ਜੋਗਿੰਦਰ ਸਿੰਘ। ਬਾਪੂ, ਸਤਿ ਸ੍ਰੀ ਅਕਾਲ। ਬਾਪੂ, ਮਾੜਾ ਕੰਬਲ ਦੇ ਲਾ। ਤੇ ਇਸ ਕਮਰੇ ਦੇ ਵਿੱਚ ਇਹ ਬਜ਼ੁਰਗ ਪਿਆ, ਦੱਸਦੇ ਆ ਸੁਹਾਨੀ ਬਿਲਡਿੰਗ ਏਰੀਏ 'ਚ, CMC ਦੇ ਇਲਾਕੇ 'ਚ ਬਾਪੂ ਰਿਕਸ਼ਾ ਚਲਾਉਂਦਾ ਸੀ। ਉੱਥੇ ਵੱਡੇ ਵੱਡੇ ਸ਼ਾਹੂਕਾਰ ਸੇਠਾਂ ਦੇ ਵੱਡੇ ਕੰਮ ਨੇ, ਕਾਰੋਬਾਰ ਨੇ। ਉਹਨਾਂ ਦੇ ਘਰਾਂ ਦੇ ਵਿੱਚ ਬਾਪੂ ਜਾ ਕੇ ਸਾਫ਼ ਸਫਾਈ ਕਰ ਦਿੰਦਾ ਸੀ। ਸਾਰੇ ਇਲਾਕਾ ਬਾਪੂ ਨੂੰ ਜਾਣਦਾ। ਉਸੇ ਇਲਾਕੇ ਚੋਂ ਹੀ ਕਿਸੇ ਸੇਠ ਬਾਈ ਨੇ ਆਹ ਕਮਰਾ ਬਾਪੂ ਨੂੰ ਦਿੱਤਾ ਹੋਇਆ। ਪਿਛਲੇ 4-5 ਸਾਲਾਂ ਤੋਂ ਬਾਪੂ ਇੱਥੇ ਰਹਿੰਦਾ ਵਾ। ਪਰ ਹੁਣ ਸਰਦਾਰ ਜੋਗਿੰਦਰ ਸਿੰਘ ਜੀ ਦੀ ਹਾਲਤ ਆ ਜਿਹੜੀ, ਉਹ ਬਹੁਤ ਤਰਸਯੋਗ ਆ ਜੀ। ਤੇ ਕੰਬ ਰਿਹਾ ਠੰਡ ਦੇ ਵਿੱਚ ਪਿਆ। ਤੁਸੀਂ ਦੇਖੋ ਤਾਂ ਗੈਸ ਚੁੱਲ੍ਹਾ ਮੂਧਾ ਵੱਜਿਆ ਪਿਆ, ਨਿੱਕਾ ਜਿਹਾ ਸਿਲੰਡਰ ਪਿਆ, ਆਪ ਹੀ ਚਾਹ ਚੂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਕੋਈ ਰੋਟੀ ਦੇ ਜਾਂਦਾ ਤੇ ਖਾ ਲੈਂਦਾ ਵਾ, ਨਹੀਂ ਤਾਂ ਇੱਥੇ ਪਿਆ ਇਹ ਬਜ਼ੁਰਗ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਇੱਥੇ ਜਿਹੜੇ ਪਰਦੇਸੀ ਰਹਿੰਦੇ ਆ, ਬਾਈ ਕਹਿੰਦਾ ਉਹ ਵੀ ਦੇ ਦਿੰਦੇ ਆ ਰੋਟੀ ਮਾੜੀ ਮੋਟੀ। ਆ ਵਾਕਰ ਨਾਲ ਤੁਰਦਾ ਸੀ, ਹੁਣ ਚੱਲਣ ਫਿਰਨ ਤੋਂ ਵੀ ਰਹਿ ਗਿਆ। ਆ ਪੱਖਾ ਬਾਪੂ ਦਾ ਜਿਹੜਾ ਗਰਮੀਆਂ ਦੇ ਵਿੱਚ ਸਾਥੀ ਹੈ ਰਿਹਾ ਹੋਊ ਬਾਪੂ ਦਾ, ਉਹਦੇ ਵੀ ਦੋ ਹੀ ਫਰ ਆ। ਤੇ ਇਹ ਬਜ਼ੁਰਗ ਇਸ ਹਾਲਤ 'ਚ ਪਿਆ ਸਰਦਾਰ ਜੋਗਿੰਦਰ ਸਿੰਘ। ਆਪਾਂ ਇਹਨਾਂ ਤੋਂ ਪੁੱਛਣ ਦੀ ਵੀ ਕੋਸ਼ਿਸ਼ ਕਰਦੇ ਆਂ। ਕਹਿੰਦੇ ਬਾਪੂ ਅੰਮ੍ਰਿਤਸਰ ਜ਼ਿਲ੍ਹੇ ਦਾ ਵਾ, ਇੱਥੇ ਕਿਵੇਂ ਆਇਆ, ਕਿਵੇਂ ਲੁਧਿਆਣੇ ਦੇ ਵਿੱਚ ਬਾਪੂ ਦਾ। ਤੇਰਾ ਨਾਂ ਕੀ ਹੈ ਬਾਪੂ? ਜੋਗਿੰਦਰ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ।
ਚੱਕੀ ਦਾ ਕੰਮ ਕਰਦਾ।
ਕਾਹਦਾ ਕੰਮ ਕਰਦਾ ਸੀ?
ਚੱਕੀ ਦਾ ਹੀ ਕਰਦਾ।
ਚੱਕੀ ਦਾ।
ਫਿਰ।
ਬਾਪੂ, ਪਿੰਡ ਕਿਹੜਾ ਤੇਰਾ?
ਪਿੰਡ ਉਸਮਾ।
ਉਸਮਾ? ਇਹ ਕਿੱਥੇ ਪੈਂਦਾ ਬਾਪੂ?
ਇਹ ਪੈਂਦਾ ਜੀ ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹੇ 'ਚ।
ਸੜਕ ਤੇ।
ਹੈਂ?
ਅੰਮ੍ਰਿਤਸਰ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੈਂਦਾ। ਤੇ ਤਹਿਸੀਲ ਕਿਹੜੀ ਪੈ ਜਾਂਦੀ ਆ?
ਤਹਿਸੀਲ ਪਹਿਲਾਂ ਤੇ ਤਰਨਤਾਰਨ।
ਤਰਨਤਾਰਨ ਤਹਿਸੀਲ ਚ ਪੈਂਦਾ। ਉਧਰ ਤਰਨਤਾਰਨ ਸਾਹਿਬ ਜ਼ਿਲ੍ਹੇ ਵਾਲੇ ਪਾਸੇ ਪੈ ਗਿਆ ਪਿੰਡ ਇਹ, ਉਸਮਾ ਪਿੰਡ ਹੈ।
ਹਾਂ।
ਬਾਪੂ, ਵਿਆਹ ਕਰਾਇਆ, ਬੱਚੇ?
ਇਹ ਜੀ ਕੁਛ ਨਾ ਕੁਛ ਕਰਵਾਇਆ ਸੀ।
ਕਰਵਾਇਆ ਸੀ?
ਛੱਡੀ ਕੀਤੀ ਸੀ।
ਬਾਪੂ, ਪਹਿਲਾਂ ਦੁਪੱਟਾ ਬੰਨ੍ਹ ਯਾਰ।
ਲਓ, ਦੁਪੱਟਾ ਵੀ ਨਹੀਂ ਬੱਝਦਾ।
ਦੇਖੋ ਜੀ, ਕਿਵੇਂ ਠੰਡ ਦੇ ਨਾਲ।
ਨਾ ਬਟਨ ਬੰਦ ਹੋਏ।
ਬਟਨ ਵੀ ਨਹੀਂ ਬੰਦ ਹੁੰਦੇ?
ਨਾ, ਕਮਜ਼ੋਰ।
ਕਮਜ਼ੋਰ ਹੋ ਗਿਆ ਹੈ ਨਾ ਸਰੀਰ। ਕੋਈ ਨਾ ਬਾਪੂ।
ਖੂਨ ਬੜੇ।
ਬਾਬਾ ਜੀ ਨੇ ਸਾਨੂੰ ਭੇਜਿਆ, ਕਹਿੰਦੇ ਜਾ ਕੇ ਨਾ ਬਾਪੂ ਨੂੰ ਲੈ ਕੇ ਆਓ ਜੋਗਿੰਦਰ ਸਿੰਘ ਨੂੰ, ਤੇ ਉਹਦੀ ਸੇਵਾ ਕਰੋ, ਨਾਲੇ ਉਹਦਾ ਇਲਾਜ ਕਰਾਓ। ਆਪਣੇ ਕੋਲ ਪਜਾਮੇ ਪਜੂਮੇ ਪਏ ਗੱਡੀ। ਲੁਧਿਆਣੇ ਰਹਿੰਦੇ ਨੂੰ ਕਿੰਨੇ ਸਾਲ ਹੋ ਗਏ ਬਾਪੂ?
ਕਾਫੀ।
ਹੋ ਗਏ ਨੇ 20-25 ਸਾਲ।
ਉਮਰ ਹੀ ਲੰਘ ਗਈ।
ਹੈਂ?
ਉਮਰ ਲੰਘ
ਉਮਰ ਹੀ ਲੰਘ ਗਈ।
25 ਸਾਲ। ਤੇ ਦਵਿੰਦਰ ਮੈਡਮ।
ਤਹਿਸੀਲਦਾਰ ਮੈਡਮ?
ਕਿਦਵਾਈ ਨਗਰ।
ਕਿਦਵਾਈ ਨਗਰ?
ਹਾਂ।
ਹਾਂ।
25 ਸਾਲ ਸਕੂਲ ਗਈ ਹੈ।
ਹੈਂ?
25 ਸਾਲ ਸਕੂਲ।
25 ਸਾਲ?
25 ਸਾਲ ਸਕੂਲ ਗਈ ਮੇਰੇ ਨਾਲ।
ਅੱਛਾ।
ਪਟਵਾਰ।
ਅੱਛਾ ਜੀ।
ਤੇ ਉਹਦੇ ਘਰ ਵਾਲੇ ਬਹੁਤ ਵਧੀਆ ਸਰਦਾਰ ਜੀ। ਮੈਨੂੰ ਕਹਿੰਦੇ ਜੀ, ਇੱਥੋਂ ਤਾਈਂ ਉਹਨਾਂ ਸੋਚਿਆ ਸੀਗਾ ਕਿ ਬੇਟਾ ਤੇਰਾ ਕੰਮ ਹੈ ਇਹੋ ਜਿਹਾ ਬਣਾਉਣਾ ਜਿਹੜਾ ਬਹਿ ਕੇ ਕਰੇ। ਪਰ ਨਹੀਂ, ਫੇਰ ਵੀ ਚੰਗਾ ਜਿਹੜਾ ਪੈਨਸ਼ਨ ਲਵਾ ਗਏ।
ਪੈਨਸ਼ਨ ਲਵਾ ਗਏ ਸੀ ਉਹ?
ਪੈਨਸ਼ਨ ਮੇਰੀ, ਪੈਨਸ਼ਨ ਲਵਾ ਕੇ ਪੋਤਰੇ ਵੱਡੇ ਨੂੰ ਬਾਹਰ ਭੇਜ ਕੇ ਫੇਰ ਪੂਰੀ ਹੋਈ।
ਤੁਹਾਡੇ ਬੱਚੇ ਕਿੰਨੇ ਆ ਬਾਪੂ?
ਬੱਚਾ ਕੋਈ ਨਹੀਂ ਜੀ।
ਬੱਚਾ ਕੋਈ ਨਹੀਂ।
ਮੇਰਾ ਐਵੇਂ ਕਿਹਾ ਕਿ ਛੱਡੀ ਕੀਤੀ ਸੀ। ਤੇ ਉਹਨਾਂ ਕੀ ਕੀਤਾ ਵੀ 15 ਦਿਨ ਲਾਈ ਤੇ ਕਹਿੰਦੇ ਜੀ ਛੱਡ ਦਿਓ ਇੱਥੇ। ਇੱਥੇ ਛੱਡ ਦਿਓ ਸਾਨੂੰ। 15 ਦਿਨ।
15?
15 ਕੁ ਦਿਨ ਛੱਡ ਦਿਓ।
ਹਾਂ।
ਅਸੀਂ ਤੋਰ ਦੇਣੀ। ਮੈਂ ਕਿਹਾ ਕਿ ਤੁਹਾਡੇ ਕੋਲ ਹੀ ਆ। ਤੇ ਨਹੀਂ ਹੈ। ਰੱਖ ਲਈਏ। ਪਤਾ ਨਹੀਂ ਹੁਣ ਮੇਰੀ ਭਰਜਾਈ ਦਾ ਕਸੂਰ ਕਰੀ ਉਹਨਾਂ।
ਮੁੜ ਕੇ ਨਹੀਂ ਆਈ ਉਹ?
ਨਾ, ਤੇ ਮੁੜ ਕੇ ਮੈਂ ਵੀ ਨਹੀਂ ਕਰ ਸਕਦਾ।
ਤੇ ਬਾਪੂ, ਭੈਣ ਭਰਾ ਕਿੰਨੇ ਤੁਸੀਂ?
ਭੈਣ ਭਰਾ ਜੀ ਅਸੀਂ ਤਿੰਨ, ਤਿੰਨ ਸੀ।
ਤਿੰਨ ਭਰਾ?
ਤਿੰਨ।
ਤਿੰਨ ਭਰਾ।
ਤਿੰਨ ਭਰਾ ਤੇ ਤਿੰਨਾਂ ਦੇ ਵਿੱਚੋਂ ਇੱਕ ਵੱਡਾ ਜਿਹੜਾ ਡਿਊਟੀ ਕਰਦਾ।
ਤੇ ਭੈਣਾਂ ਕਿੰਨੀਆਂ?
ਤਿੰਨ ਨੰਬਰ।
ਡਿਊਟੀ ਕਰدا ਰਿਹਾ।
ਕਾਹਦੀ ਡਿਊਟੀ?
ਪੁਲਿਸ ਦੀ।
ਪੁਲਿਸ ਦੇ ਵਿੱਚ।
ਤੇ ਉਹ ਸੰਨ 65 ਦੀ ਲੜਾਈ ਤੋਂ ਪਹਿਲਾਂ ਭਰਤੀ।
ਸੰਨ 65 ਦੀ ਲੜਾਈ 'ਚ?
ਪਹਿਲਾਂ ਦਾ ਭਰਤੀ ਆਇਆ ਸੀ।
ਪਹਿਲਾਂ ਦਾ ਭਰਤੀ ਹੋਇਆ ਹੈ।
ਤੇ ਪੁਲਿਸ।
ਫੌਜ ਦੇ ਵਿੱਚ ਹੈ ਕਿ ਪੁਲਿਸ 'ਚ?
ਪੁਲਿਸ 'ਚ।
ਪੁਲਿਸ 'ਚ।
ਹੋਮਗਾਰਡ, ਫਿਰ ਪੱਕਾ ਗਿਆ। ਗੱਲ ਤਾਂ ਸਾਹਮਣੇ ਨਿਕਲ ਗਲਾ ਖਰਾਬ।
ਗਲਾ ਖਰਾਬ। ਇਹ ਤਿੰਨ ਭਰਾ ਵਾ ਬਾਪੂ, ਭੈਣ ਵੀ ਹੈ ਕੋਈ?
ਭੈਣਾਂ ਦੋ ਨੇ, ਦੋਵੇਂ।
ਦੋ ਭੈਣਾਂ।
ਦੋਵੇਂ ਪੁਰਾਣੇ ਚਲੇ ਹਾਂ,
ਚਲੇ ਗਈਆਂ। ਤੇ ਭਰਾ ਹੈਗੇ ਆ?
ਭਰਾ ਇੱਕੋ ਹੀ ਹੈ।
ਉਹ ਕਿੱਥੇ ਰਹਿੰਦਾ?
ਉਹ ਛੱਡੋ ਤਾਂ ਉਹ।
ਨਹੀਂ, ਉਹ ਰਹਿੰਦਾ ਕਿੱਥੇ ਆ?
ਮੈਂ ਇੱਥੇ ਸੀ।
ਨਹੀਂ, ਭਰਾ, ਭਰਾ।
ਭਰਾ ਉੱਥੇ ਪਿੰਡ।
ਉਸਮਾ?
ਹਾਂ, ਜੇ ਕਹੋ ਤਾਂ ਮਿਲਾ ਲਵਾਂ, ਪਰ ਉੱਥੇ ਆਪਣਾ ਕੁਛ।
ਆਪਣਾ ਕੁਛ ਨਹੀਂ। ਉਸਮਾ ਪਿੰਡ ਗਏ ਨੂੰ ਤੈਨੂੰ ਕਿੰਨੇ ਸਾਲ ਹੋ ਗਏ ਬਾਪੂ?
ਜਾਂਦਾ ਹੀ ਨਾ ਤੂੰ।
ਜਾਂਦਾ ਰਹਿੰਦਾ ਸੀ?
ਸਾਲ ਬਾਅਦ ਜਦੋਂ ਜੀ ਉਹਦਾ ਬੋਲਦਾ ਜੀ।
ਹੁਣ ਬਾਪੂ ਤੇਰੀ ਆਹ ਹਾਲਤ ਕਿਵੇਂ ਹੋ ਗਈ? ਤੇਰੇ ਕੋਲ ਪੈਨਸ਼ਨ ਵੀ ਤੂੰ ਕਹਿੰਦਾ ਤੈਨੂੰ ਆਉਂਦੀ ਸੀਗੀ, ਕਿੰਨੀ ਪੈਨਸ਼ਨ ਆ ਤੇਰੀ?
1500।
1500 ਰੁਪਏ, ਅੱਛਾ।
ਪਹਿਲਾਂ 700।
ਪਹਿਲਾਂ 700 ਸੀ।
ਤੇ 700।
ਅੱਛਾ, ਅੱਛਾ, ਅੱਛਾ। ਪਹਿਲਾਂ ਰਿਕਸ਼ਾ ਚਲਾਉਂਦਾ ਸੀ ਤੂੰ ਬਾਪੂ?
ਹਾਂਜੀ। ਪਹਿਲਾਂ ਮੈਂ
ਬਾਪੂ ਜੋਗਿੰਦਰ ਸਿੰਘ ਦੇ ਜਦੋਂ ਹੱਡ ਪੈਰ ਚੱਲਦੇ ਸੀ ਨਾ, ਤੇ ਬੜੀ ਲੋਕਾਂ ਦੀ ਬਾਪੂ ਜੋਗਿੰਦਰ ਸਿੰਘ ਨੇ ਮਦਦ ਕੀਤੀ, ਸੇਵਾ ਕੀਤੀ, ਬੜੀ ਲੋਕਾਂ ਦੀ ਖਾਤਰਦਾਰੀ ਕੀਤੀਆਂ। ਤੇ ਅੱਜ ਜੋਗਿੰਦਰ ਸਿੰਘ ਜਿਹੜੇ ਕਮਰੇ 'ਚ ਪਿਆ, ਜਿਹੜੀ ਹਾਲਤ 'ਚ ਪਿਆ,
5 ਮਿੰਟ ਨਹੀਂ ਹੁੰਦੇ।
ਇਹਨੂੰ
ਤੇ ਡਿੱਗ ਪੈਂਦਾ।
ਜੇ ਆਪਾਂ ਇੱਕ ਨਰਕ ਕਹਿ ਦਈਏ, ਕੋਈ ਅਤਿਕਥਨੀ ਨਹੀਂ ਹੋਊਗੀ।
ਖਲੋਤਾ ਨਹੀਂ ਜਾਂਦਾ।
ਨਰਕ ਤੋਂ ਵੀ ਬਦਤਰ ਹਾਲਾਤ ਕਹਿ ਸਕਦੇ ਹਾਂ। ਤੇ ਬਾਪੂ ਜੋਗਿੰਦਰ ਸਿੰਘ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਦੇ ਉਸ ਇਲਾਕੇ ਦਾ, ਤਰਨਤਾਰਨ ਸਾਹਿਬ ਇਲਾਕੇ ਦਾ, ਉਸਮਾ ਪਿੰਡ ਦੱਸਦਾ ਆਪਣਾ, ਪੰਜ ਭੈਣ ਭਰਾ ਦੱਸਦਾ ਬਾਪੂ ਕਹਿੰਦਾ ਸੀ ਸੀਗੇ।
ਪੰਜ ਨਹੀਂ ਸੀ, ਤਿੰਨ। ਹਾਂ।
25 ਸਾਲ ਤਾਂ ਬਾਪੂ ਦੱਸਦਾ ਵੀ ਇੱਕ ਪਰਿਵਾਰ ਨਾਲ ਹੀ ਜੁੜ ਕੇ ਇੱਥੇ ਕੱਢੇ ਆ। ਸਕੂਲ ਦੇ ਵਿੱਚ ਬੱਚਿਆਂ ਨੂੰ ਵੀ ਲੈ ਕੇ ਜਾਂਦਾ ਸੀ, ਛੱਡ ਕੇ ਆਉਂਦਾ ਸੀ। ਅੱਜ ਉਹ ਬੱਚੇ ਵੀ ਵੱਡੇ ਅਫਸਰ ਜਾਂ ਵੱਡੇ ਅਹੁਦਿਆਂ ਤੇ ਹੋਣਗੇ, ਜਿਨ੍ਹਾਂ ਨੂੰ ਬਾਪੂ ਬੱਗੀ 'ਚ ਬਿਠਾ ਬਿਠਾ ਕੇ ਕਿਸੇ ਟਾਈਮ ਸਕੂਲ ਤੱਕਰ ਲੈ ਕੇ ਜਾਂਦਾ ਸੀ। ਪਰ ਵਕਤ ਬਦਲ ਰਿਹਾ ਭੈਣ ਤੇ ਭਰਾਵੋ। ਅੱਜ ਜਦੋਂ ਸਾਡੇ ਬੱਚੇ ਛੋਟੇ ਛੋਟੇ ਹੁੰਦੇ ਸੀ, ਉਹਨਾਂ ਨੂੰ ਇੱਕ ਬੱਗੀ ਵਾਲਾ ਲੈ ਕੇ ਜਾਂਦਾ ਹੁੰਦਾ ਸੀ ਤੇ ਅਸੀਂ ਉਸ ਬੱਗੀ ਵਾਲੇ ਦੇ ਨਾਲ ਵੀ ਇੱਕ ਰਿਸ਼ਤਾ ਬਣਾ ਲੈਂਦੇ ਹਾਂ। ਅੱਜ ਤੱਕ ਵੀ ਉਸ ਬੱਗੀ ਵਾਲੇ ਨਾਲ ਵਰਤਦੇ ਹਾਂ, ਉਹਦੇ ਦੁੱਖ ਸੁੱਖ 'ਚ ਉਹਦਾ ਸਾਥ ਦਿੰਦੇ ਹਾਂ। ਕੁਝ ਲੋਕ ਭੁੱਲ ਜਾਂਦੇ ਨੇ ਸਭ ਕੁਝ। ਕੋਈ ਮਰੇ, ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਸਮਾਂ ਇਸ ਕਦਰ ਬਦਲ ਰਿਹਾ, ਸਮੇਂ ਨੇ ਸਾਨੂੰ ਇਸ ਕਦਰ ਬਦਲਤਾ ਵੀ ਸਾਨੂੰ ਕੋਈ ਫਰਕ ਹੀ ਨਹੀਂ ਪੈਂਦਾ ਕੌਣ ਮਰ ਰਿਹਾ, ਕੌਣ ਜੀ ਰਿਹਾ। ਤਾਂ ਕੋਈ ਰੱਬ ਵਰਗਾ ਭੈਣ ਭਰਾ ਜਿਹੜਾ ਬਾਪੂ ਦੀ ਵੀਡੀਓ ਬਣਾ ਕੇ ਸਾਨੂੰ ਭੇਜਦਾ, ਤਾਂ ਜਿਹਦੇ ਸਦਕਾ ਅਸੀਂ ਅੱਜ ਇੱਥੇ ਪਹੁੰਚੇ ਹਾਂ। ਕਿੱਦਾਂ ਸਾਡੀ ਕਲਯੁਗੀਆਂ ਦੀ ਉਹ ਵਾਹਿਗੁਰੂ ਡਿਊਟੀ ਲਾਉਂਦਾ। ਸਾਡੀ ਤਾਂ ਕੋਈ ਔਕਾਤ ਹੀ ਨਹੀਂ ਸੀ ਵੀ ਅਸੀਂ ਜੋਗਿੰਦਰ ਸਿੰਘ ਨੂੰ ਚੱਕ ਕੇ ਆਪਦੇ ਘਰੇ ਲਿਜਾਈਏ ਤੇ ਇਹਦੀ ਸੇਵਾ ਕਰੀਏ ਤੇ ਇਹਦਾ ਇਲਾਜ ਕਰਾ ਦਈਏ। ਸਾਡੀ ਤਾਂ ਹੈਸੀਅਤ ਹੀ ਨਹੀਂ ਇੰਨੀ, ਸਾਡੇ ਘਰ 'ਚ ਇੰਨੀ ਜਗ੍ਹਾ ਹੀ ਹੈ ਨਹੀਂ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ, ਅਕਾਲ ਪੁਰਖ ਨੇ ਇੱਕ ਘਰ ਬਣਾ ਕੇ ਦਿੱਤਾ, ਜਿਹਨੂੰ ਸੁਪਨਿਆਂ ਦਾ ਘਰ ਕਹਿੰਦੇ ਆ, ਮਨੁੱਖਤਾ ਦੀ ਸੇਵਾ ਪਰਿਵਾਰ ਕਹਿੰਦੇ ਆ, ਜਿੱਥੇ ਇੱਕ ਹਸਪੀਟਲ ਬਣਾ ਕੇ ਦਿੱਤਾ, ਜਿੱਥੇ ਦਵਾਈ ਦਾਰੂ ਇਲਾਜ ਹੁੰਦਾ। ਫਿਰ ਤਨ ਤੇ ਕੱਪੜਾ ਦੇਣ ਲਈ ਸੰਗਤਾਂ ਵੱਲੋਂ, ਰੱਬ ਰੂਪੀ ਭੈਣਾਂ ਭਰਾਵਾਂ ਵੱਲੋਂ ਕੱਪੜਾ ਭੇਜਿਆ ਜਾਂਦਾ, ਖਾਣ ਨੂੰ ਫੁਲਕਾ ਪ੍ਰਸ਼ਾਦਾ ਛਕਣ ਵਾਸਤੇ ਉਹ ਰਾਸ਼ਨ ਭੇਜਿਆ ਜਾਂਦਾ। ਹਰ ਇੱਕ ਜ਼ਰੂਰਤ ਉਹ ਆਪ ਹੀ ਪੂਰੀ ਕਰਦੇ ਨੇ। ਅਸੀਂ ਤਾਂ ਭਾਗਾਂ ਵਾਲੇ ਆਂ ਵੀ ਜਿਹੜੇ ਆ ਕਲਯੁਗੀ ਹੱਥ ਸਾਡੇ ਚੋਰ ਉਚੱਕਿਆਂ ਦੇ, ਇਸ ਤਰ੍ਹਾਂ ਦੀਆਂ ਰੂਹਾਂ, ਰੱਬ ਦਾ ਅਸਲ ਰੂਪ ਕਹਿ ਸਕਦੇ ਆਂ, ਇਹਨਾਂ ਲੋਕਾਂ ਦੀ ਸੇਵਾ ਮਿਲੀ ਸਾਨੂੰ। ਕਿਉਂਕਿ ਇਨਸਾਨ ਦੇ ਰੂਪ 'ਚ ਹੀ ਆਇਆ ਰੱਬ ਜਦੋਂ ਵੀ ਧਰਤੀ ਤੇ ਆਇਆ ਕਹਿੰਦੇ, ਤੇ ਰੱਬ ਸਾਡੇ ਸਭ ਦੇ ਦਿਲਾਂ 'ਚ ਹੀ ਵਸਦਾ, ਤੇ ਰੱਬ ਜੋਗਿੰਦਰ ਸਿੰਘ ਦੇ ਅੰਦਰ ਵੀ ਓਨਾ ਹੀ ਆ ਜਿੰਨਾ ਸਾਡੇ ਆ ਜਾਂ ਸਾਡੇ ਕਿਸੇ ਵੱਡਿਆਂ ਵਡੇਰਿਆਂ ਦੇ ਆ। ਅਸੀਂ ਭਾਗਾਂ ਵਾਲੇ ਆ ਵੀ ਅਸੀਂ ਅੱਜ ਬਾਪੂ ਜੀ ਦੀ ਸੇਵਾ ਵਾਸਤੇ ਇੱਥੇ ਪਹੁੰਚੇ ਆ। ਤਾਜਪੁਰ ਇਲਾਕਾ ਪੈਂਦਾ ਇਹ ਲੁਧਿਆਣੇ ਸ਼ਹਿਰ 'ਚ, ਤਾਜਪੁਰ ਰੋਡ ਤੇ, ਜਿੱਥੇ ਜੇਲ੍ਹ ਵੀ ਪੈਂਦੀ ਹੈ ਤਾਜਪੁਰ, ਉਹਦੇ ਨੇੜੇ ਤੇੜੇ ਦਾ ਇਲਾਕਾ ਇਹ। ਬਿਲਕੁਲ ਡੈਰੀ ਕੰਪਲੈਕਸ ਦੇ ਵਿੱਚ ਇਹ ਇੱਕ ਕੁਆਟਰ ਬਣੇ ਹੋਏ ਨੇ ਔਰ ਇਹ ਕੁਆਟਰਾਂ ਦੇ ਵਿੱਚ ਬਾਪੂ ਪਿਛਲੇ 4-5 ਸਾਲਾਂ ਤੋਂ ਰਹਿ ਰਿਹਾ। ਔਰ ਜਿਹੜੇ ਬਾਊ ਜੀ ਦੇ ਕੁਆਟਰ ਆ, ਕਹਿੰਦੇ ਉਹ ਬਾਪੂ ਤੋਂ ਕਿਰਾਇਆ ਵੀ ਨਹੀਂ ਲੈਂਦੇ। ਪਰ ਬਾਪੂ ਜੀ ਦੀ ਜੋ ਹਾਲਤ ਬਣੀ ਹੋਈ ਹੈ ਇੱਥੇ, ਜੋ ਹਾਲਾਤ ਬਣੇ ਹੋਏ ਆ ਬਾਪੂ ਦੇ, ਉਹ ਬਹੁਤ ਮੰਦਭਾਗੇ। ਹੈਲੋ, ਹਾਂਜੀ ਭੈਣੇ, ਇੰਦਰਜੀਤ ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਿੰਟੂ ਵੀਰੇ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇੰਦਰਜੀਤ ਭੈਣੇ ਤੇਰਾ ਸ਼ੁਕਰੀਆ, ਤੂੰ ਸਾਨੂੰ ਦੱਸਿਆ ਬਾਪੂ ਜੀ ਦੀ ਬਹੁਤ ਬੁਰੀ ਹਾਲਤ ਆ ਵਿਚਾਰਿਆਂ ਦੀ, ਅਸੀਂ ਲੈਣ ਆਏ ਆ ਇਹਨਾਂ ਨੂੰ।
ਹਾਂਜੀ ਵੀਰ ਜੀ, ਹਾਂਜੀ, ਹਾਂਜੀ।
ਅਸੀਂ ਉੱਥੇ ਹੀ ਖੜੇ ਸੀ ਬਾਪੂ ਜੀ ਦੇ ਕੋਲੇ।
ਬਹੁਤ ਬਹੁਤ ਵੀਰ ਜੀ, ਮੇਰਾ ਮਤਲਬ ਸਾਡੇ ਨਾ ਮਤਲਬ ਆਤਮਾ ਹੁੰਦੀ ਪਈ ਸੀ ਕਿ ਪਰ ਇਹਨੂੰ ਚੱਲ ਭੇਜ ਦਈਏ ਕਿਤੇ, ਵਿਚਾਰਾ ਹੋਰ ਨਾ ਕੁਛ ਹੋ ਜਾਏ ਇਹਨੂੰ, ਕੋਈ ਖਰਾਬ ਨਾ ਹੋ ਜਾਏ ਕੰਮ।
ਆ ਕਰ ਦੇ ਥੱਲੇ ਹੱਥ ਨਾ ਜੀ, ਜੀ, ਨਹੀਂ।
ਹਾਂਜੀ।
ਅਸੀਂ ਹੁਣ ਬਾਪੂ ਜੀ ਨੂੰ ਲੈ ਕੇ ਚੱਲੇ ਆਂ। ਭੈਣੇ, ਤੁਸੀਂ ਕਿੱਥੇ ਨੇੜੇ ਤੇੜੇ ਰਹਿੰਦੇ ਕਿ ਦੂਰ ਹੋ ਕਿਤੇ?
ਬਾਬਾ ਦੀਪ ਸਿੰਘ ਗੁਰਦੁਆਰੇ, ਮਾਡਲ ਟਾਊਨ ਸਾਈਡ ਤੇ ਰਹਿੰਦੇ ਵੀਰ ਜੀ।
ਅੱਛਾ, ਉੱਧਰ ਰਹਿੰਦੇ ਤੁਸੀਂ। ਇੱਧਰ ਇਹਨਾਂ ਨਾਲ ਕਿਵੇਂ ਵਾਹ ਵਾਸਤਾ ਸੀ ਤੁਹਾਡਾ?
ਫੈਕਟਰੀ ਸਾਡੀ ਹੈ ਵੀਰ ਜੀ।
ਅੱਛਾ, ਜਿੱਥੇ ਆ ਰਹਿੰਦੇ ਨੇ ਬਾਪੂ ਜੀ।
ਫੈਕਟਰੀ, ਹਾਂਜੀ, ਸਾਡੀ ਹੈ। ਮਤਲਬ ਬੜੇ ਪੁਰਾਣਾ ਜਾਣਦਾ ਸੀ, ਰਿਕਸ਼ਾ ਚਲਾਉਂਦਾ ਹੁੰਦਾ ਸੀ। ਸਰਦਾਰ ਜੀ ਕਹਿੰਦਾ ਸੀ, ਮੈਨੂੰ ਕੋਈ ਮੇਰਾ ਹੈ ਨਹੀਂ ਅੱਗੇ ਪਿੱਛੇ, ਤੇ ਮੈਨੂੰ ਕਮਰਾ ਦੇ ਦਿਓ। ਤੇ ਅਸੀਂ ਫਿਰ ਕਮਰਾ ਦੇ ਦਿੱਤਾ, ਮਗਰ ਜਿਹੜੇ ਰੋਟੀ ਖਵਾਉਣ ਵਾਲਾ ਕੋਈ ਬੰਦਾ ਨਹੀਂ ਸੀ ਇਹਨੂੰ। ਫਿਰ ਅਸੀਂ ਕਿਸੇ ਰੋਟੀ ਖਵਾਉਣ ਦੀ ਡਿਊਟੀ ਲਵਾ ਦਿੱਤੀ ਸੀ ਅੰਦਰ। ਉਹ ਹੁਣ ਪਿੰਡ ਚਲੀ ਗਈ ਸੀ ਐਤਵਾਰ ਤੋਂ। ਉਹ ਜਨਾਨੀ ਪਿੰਡ ਚਲੀ ਗਈ, ਉਹ ਕਹਿੰਦੀ, ਮੈਂ ਹੁਣ ਤਾਂ ਚੱਲੀ ਪਿੰਡ, ਇਹਨੂੰ ਰੋਟੀ ਪਿੱਛੋਂ ਕੌਣ ਦਊਗਾ?
ਅੱਛਾ ਜੀ।
ਹਾਂਜੀ, ਉਹ ਫਿਰ ਉਹਦੇ ਕਰਕੇ ਸਾਨੂੰ ਬਹੁਤ ਤੜਪਨ ਹੋਈ ਪਈ ਸੀ ਕਿ ਇਹਨੂੰ ਰੋਟੀ ਪਿੱਛੋਂ ਨਹੀਂ ਖਾਏਗਾ ਬੰਦਾ, ਮਰ ਨਾ ਜਾਵੇ, ਕੁਝ ਹੋ ਨਾ ਜਾਵੇ ਇਹਨੂੰ। ਅਸੀਂ ਫਿਰ ਉਸ ਵਾਸਤੇ ਮੈਂ ਤੁਹਾਨੂੰ ਉਦੋਂ ਫੋਨ ਕੀਤਾ ਸੀ ਕਿ ਭਾਜੀ ਇਹਨੂੰ ਲੈ ਜਾਓ, ਤੇ ਪਿੱਛੇ ਦੇਖ ਰੇਖ ਕਰਨ ਵਾਲਾ ਕੋਈ ਹੈ ਨਹੀਂ, ਅਸੀਂ ਵੀ ਹੁਣ ਕਿੰਨਾ ਹੀ ਅਸੀਂ ਕਰ ਸਕਦੇ।
ਤੁਸੀਂ ਕਿੰਨੇ ਕੁ ਸਾਲਾਂ ਤੋਂ ਜਾਣਦੇ ਹੋ ਭੈਣ ਜੀ ਬਾਪੂ ਜੀ ਨੂੰ?
ਇਹਨੂੰ ਹੈਗੇ 20-25 ਸਾਲ ਤੋਂ ਜਾਣਦੇ ਪਏ ਆ।
ਠੀਕ ਹੈ ਭੈਣ ਜੀ, ਇੱਥੇ ਫੈਕਟਰੀ 'ਚ ਜੌਬ ਕਰਦੇ ਸੀ ਪਹਿਲਾਂ ਇਹ?
ਨਹੀਂ, ਨਹੀਂ, ਨਹੀਂ ਵੀਰ ਜੀ, ਇਹ ਰਿਕਸ਼ਾ ਚਲਾਉਂਦਾ ਸੀ, ਜਿਵੇਂ ਮਤਲਬ ਸਵਾਰੀਆਂ ਨੂੰ ਢੋਂਦਾ ਸੀ। ਬਸ ਇਹ ਵੀ ਇੱਕ ਤਰ੍ਹਾਂ ਦਾ ਫੈਮਿਲੀ ਮੈਂਬਰ ਟਾਈਪ ਬਣ ਗਿਆ ਸੀ ਸਾਡਾ, ਜਾਣ ਕਰਕੇ ਬਸ। ਓਦਾਂ ਨਹੀਂ, ਮਤਲਬ ਓਦਾਂ ਸਾਨੂੰ ਕੋਈ ਇਹਦੀ ਕੋਈ ਫੈਮਿਲੀ ਦਾ ਅੱਗਾ ਪਿੱਛਾ ਕੁਝ ਨਹੀਂ ਜਾਣਦੇ ਇਹਦਾ।
ਐਸੇ ਰਿਸ਼ਤੇ ਕੁਛ ਜਿਹੜੇ ਖੂਨ ਤੋਂ ਵੀ ਵੱਧ ਕੇ ਹੋ ਜਾਂਦੇ ਨੇ, ਤੇ ਕੁਛ ਐਸੇ ਰਿਸ਼ਤੇ ਨੇ ਜਿਹੜੇ ਖੂਨ ਦੇ ਨੇ, ਉਹ ਇਸ ਕਦਰ ਨਹੁੰਆਂ ਤੋਂ ਮਾਸ ਅਲੱਗ ਹੋ ਜਾਂਦਾ ਵੀ ਜਿਵੇਂ ਕਿਤੇ ਆਪਣਾ ਹੋਵੇ ਹੀ ਨਾ। ਪਰ ਅੱਜ ਅਸੀਂ ਬਾਪੂ ਜੋਗਿੰਦਰ ਸਿੰਘ ਜੀ ਦੀ ਸੇਵਾ ਵਾਸਤੇ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ। ਵਾਹਿਗੁਰੂ ਜੀ ਕਿਰਪਾ ਕਰਨ, ਬਾਪੂ ਜੀ ਤਕੜੇ ਹੋ ਕੇ, ਤੰਦਰੁਸਤ ਹੋ ਕੇ ਸਾਡੇ ਨਾਲ ਵੀ ਉੱਥੇ ਸੇਵਾ ਕਰਾਉਣ ਤੇ ਗੁਰੂ ਘਰ ਦੇ ਵਿੱਚ ਆਪਦੀ ਬੈਠ ਕੇ ਨਾਮ ਬਾਣੀ ਪੜ੍ਹਨ ਸੁਣਨ। ਜਿੰਨਾ ਵੀ ਜੀਵਨ ਬਾਪੂ ਜੀ ਦਾ ਬਚਿਆ, ਉਹ ਤੰਦਰੁਸਤੀ ਵਾਲਾ ਹੋਵੇ, ਬਸ ਇਹੀ ਕਾਮਨਾ ਵਾ ਸਾਡੀ। ਇਸੇ ਉਮੀਦ ਨਾਲ ਹੀ ਬਾਪੂ ਜੀ ਨੂੰ ਇੱਥੋਂ ਅਸੀਂ ਲੈ ਕੇ ਚੱਲੇ ਆਂ। ਇਹ ਰਿਕਸ਼ਾ ਕਹਿੰਦੇ ਬਾਪੂ ਦਾ, ਆਹ ਰਿਕਸ਼ਾ ਹੀ ਸਾਰੀ ਉਮਰ ਬਾਪੂ ਨੇ ਚਲਾਇਆ ਕਹਿੰਦੇ, ਹੈਨਾ। ਤੇ ਇਹ ਜ਼ਿੰਦਗੀ ਹੈ ਬੰਦੇ ਦੀ ਭਾਈ, ਜਦੋਂ ਸਰੀਰ ਹਾਰ ਜਾਂਦਾ ਨਾ, ਜਦੋਂ ਬੁਢਾਪਾ ਆਉਂਦਾ, ਫਿਰ ਕੁਛ ਨਹੀਂ ਦਿਖਦਾ। ਸਰੀਰ ਜਦੋਂ ਕੰਮ ਨਹੀਂ ਨਾ ਕਰਦਾ, ਫਿਰ ਇਦਾਂ ਦੇ ਹਾਲਾਤ ਬਣ ਜਾਂਦੇ ਜੋ ਜੋਗਿੰਦਰ ਸਿੰਘ ਦੇ ਬਣੇ ਆ। ਭੈਣੋ ਭਰਾਵੋ, ਆਪਣਿਆਂ ਦੇ ਨਾਲ ਬਣਾ ਕੇ ਰੱਖੋ, ਆਪਣਿਆਂ ਨੂੰ ਆਪਣੇ ਨੇੜੇ ਲਾ ਕੇ ਰੱਖੋ। ਛੋਟੀਆਂ ਛੋਟੀਆਂ ਗਲਤੀਆਂ ਨੂੰ ਮਾਫ ਕਰਨਾ ਸਿੱਖੀਏ। ਛੋਟੀਆਂ ਛੋਟੀਆਂ ਗੱਲਾਂ ਵੱਡੀਆਂ ਬਣ ਜਾਂਦੀਆਂ, ਇੰਨੀਆਂ ਵੱਡੀਆਂ ਬਣ ਜਾਂਦੀਆਂ, ਫਿਰ ਅਸੀਂ ਇੱਕ ਦੂਜੇ ਦੇ ਮਰੇ ਜੰਮੇ ਤੇ ਵੀ ਨਹੀਂ ਆਉਂਦੇ।
ਅੱਜ ਜੋਗਿੰਦਰ ਸਿੰਘ ਦੀ ਜ਼ਿੰਦਗੀ 'ਚ ਵੀ ਕੁਝ ਐਦਾਂ ਦੇ ਹਾਲਾਤ ਬਣੇ ਆ, ਨਹੀਂ ਤਾਂ ਇਹਦੇ ਆਪਣੇ ਭੈਣ ਭਰਾ, ਭਤੀਜੇ, ਭਾਣਜੇ, ਭਾਣਜੀਆਂ, ਹਨਾ, ਪੰਜ ਭੈਣ ਭਰਾ, ਉਹਨਾਂ ਦੇ ਗਾਂਹ ਬੱਚੇ ਵੀ ਆ ਸਾਰਾ, ਪਰ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਇੰਨਾ ਦੂਰ ਹੋ ਜਾਂਦੇ ਆ ਇੱਕ ਦੂਜੇ ਤੋਂ। ਵਾਹਿਗੁਰੂ ਕਿਰਪਾ ਕਰਿਓ, ਸੱਚੇ ਪਾਤਸ਼ਾਹ ਜੀ ਮਿਹਰ ਕਰਿਓ, ਬਾਪੂ ਜੋਗਿੰਦਰ ਸਿੰਘ ਦੀ ਸੇਵਾ ਕਰਨ ਦਾ ਸਾਨੂੰ ਬਲ ਬਖਸ਼ਿਓ। ਬਾਕੀ ਹੋਰ ਕੋਈ ਜਾਣਕਾਰੀ ਜਿਹੜੀ ਬਾਪੂ ਬਾਰੇ ਸਾਨੂੰ ਮਿਲੂਗੀ, ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਸਾਂਝ ਪਾਵਾਂਗੇ, ਦੱਸਾਂਗੇ, ਜਾਣਕਾਰੀ ਦਿੰਦੇ ਰਹਾਂਗੇ। ਬਸ ਬਾਪੂ ਤਕੜਾ ਹੋ ਜਾਵੇ, ਕਾਇਮ ਹੋ ਜਾਵੇ, ਆਪਦੇ ਜੋਗਾ ਹੋ ਜਾਵੇ, ਉੱਥੇ ਰਹਿ ਕੇ ਇੱਕ ਚੰਗਾ ਵਧੀਆ ਜੀਵਨ ਬਤੀਤ ਕਰੇ। ਅੱਜ ਲੁਧਿਆਣੇ ਸ਼ਹਿਰ ਚੋਂ, ਤਾਜਪੁਰ ਇਲਾਕੇ ਚੋਂ ਇਹ ਜਿਹੜਾ ਗੰਦੇ ਨਾਲੇ ਦੀ ਸ਼ਕਲ ਅਖਤਿਆਰ ਕਰਕੇ ਜਾ ਰਿਹਾ ਇੱਕ ਬੁੱਢਾ ਦਰਿਆ, ਬੁੱਢਾ ਨਾਲਾ, ਉਹਦੇ ਕੰਢੇ ਤੇ ਬਾਪੂ ਨੂੰ ਲੈ ਕੇ ਆਏ, ਲੈ ਕੇ ਚੱਲੇ। ਵਾਹਿਗੁਰੂ ਜੀ ਕਾ ਖਾਲਸਾ।